ਅੱਜ ਕੱਲ੍ਹ ਬੱਚਿਆਂ ਦੀ ਆਈਸਾਈਟ ਵੀਕ ਹੁੰਦੀ ਆ ਨਾ, ਉਹਦੇ ਬਾਰੇ ਡਿਸਕਸ ਕਰਦੇ ਪਏ ਸੀਗੇ। ਤਾਂ ਉਹਨਾਂ ਨੇ ਉਦੋਂ ਉਹਦੇ ਵਿੱਚ ਕਿਹਾ ਸੀਗਾ ਕਿ ਹੋਮਿਓਪੈਥੀ ਦੀ ਜਿਹੜੀ ਦਵਾਈ ਆ ਨਾ, ਉਹਦੇ ਵਿੱਚ ਜਿਹੜਾ ਇਹਦਾ ਇਲਾਜ ਹੈਗਾ ਆ। ਤੇ ਸਤਿ ਸ਼੍ਰੀ ਅਕਾਲ and welcome to my new video. ਸੋ ਅੱਜ ਦੀ ਜਿਹੜੀ ਵੀਡੀਓ ਆ ਨਾ, ਇਹ ਲਾਸਟ ਵਾਲੀ ਵੀਡੀਓ ਦੇ ਨਾਲ ਹੀ ਸਟਾਰਟ ਕਰ ਦਿੱਤੀ ਸੀ। ਮਤਲਬ ਕਿ ਜਿੱਥੇ ਮੈਂ ਲਾਸਟ ਵੀਡੀਓ ਖਤਮ ਕੀਤੀ ਸੀ ਨਾ, ਉਸੇ ਦਿਨ ਹੀ ਮੈਂ ਜਿਹੜੀ ਇਹ ਵੀਡੀਓ ਸਟਾਰਟ ਕੀਤੀ ਸੀ। ਉਹ ਮੈਂ ਦੁਪਹਿਰ ਦੇ ਟਾਈਮ ਖਤਮ ਕੀਤੀ ਸੀ ਤੇ ਹੁਣ ਸ਼ਾਮ ਦਾ ਟਾਈਮ ਆ। ਤੇ ਅੱਜ ਨਾ ਮੈਂ ਇੱਕ ਬਹੁਤ ਹੀ ਵਧੀਆ ਜਿਹੜੀ ਚੀਜ਼ ਬਣਾਉਣ ਲੱਗੀ ਆ, ਜੋ ਕਿ ਅੱਖਾਂ ਦੀ ਰੌਸ਼ਨੀ ਵਾਸਤੇ ਬਹੁਤ ਵਧੀਆ ਆ। ਤੇ ਵੈਸੇ ਵੀ ਜਿਨ੍ਹਾਂ ਨੇ ਅੱਖ ਬਣਾਈ ਹੁੰਦੀ ਹੈ ਨਾ, ਬਜ਼ੁਰਗਾਂ ਨੇ, ਜਿਨ੍ਹਾਂ ਦੀ ਅੱਖਾਂ ਦਾ ਆਪਰੇਸ਼ਨ ਹੋਇਆ ਹੁੰਦਾ ਹੈ ਨਾ, ਉਹ ਵੀ ਇਹਨੂੰ ਖਾਣ ਤੇ ਉਹਨਾਂ ਲਈ ਵੀ ਬਹੁਤ ਫਾਇਦੇਮੰਦ ਆ। ਇਹ ਬਹੁਤ ਹੀ ਪੁਰਾਣਾ ਨੁਸਖਾ ਆ ਤੇ ਵੈਸੇ ਤੇ ਇਹਦੇ ਵਿੱਚ ਸਿਰਫ ਪੰਜ ਚੀਜ਼ਾਂ ਪੈਂਦੀਆਂ ਆ, ਪੰਜਾਂ ਚੀਜ਼ਾਂ ਤੋਂ ਇਹ ਬਣਦਾ ਆ, ਪਰ ਮੈਂ ਇਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਐਕਸਟਰਾ ਪਾਉਣੀਆਂ ਆ। ਸੋ ਇਹਦੇ ਵਾਸਤੇ ਮੈਂ ਲਏ ਆ ਚਾਰੇ ਮਗਜ, ਸੌਂਫ, ਧਾਗੇ ਵਾਲੀ ਮਿਸ਼ਰੀ, ਬਦਾਮ ਦੀਆਂ ਗਿਰੀਆਂ ਤੇ ਸੁੱਕਾ ਧਨੀਆ। ਨਾਲ ਜਿਹੜੀਆਂ ਮੈਂ ਇਹਦੇ ਵਿੱਚ ਐਕਸਟਰਾ ਚੀਜ਼ਾਂ ਪਾਉਣੀਆਂ, ਉਹ ਖਸਖਸ ਤੇ ਕਾਲੀ ਮਿਰਚ। ਜਿਹੜੀ ਚਾਰੇ ਮਗਜ, ਸੌਂਫ, ਧਾਗੇ ਵਾਲੀ ਮਿਸ਼ਰੀ, ਬਦਾਮ ਤੇ ਸੁੱਕਾ ਧਨੀਆ ਆ ਨਾ, ਇਹਨਾਂ ਪੰਜਾਂ ਚੀਜ਼ਾਂ ਨੂੰ ਜਿਹੜਾ ਬਰਾਬਰ ਮਾਤਰਾ ਵਿੱਚ ਲੈਣਾ ਆ। ਮਤਲਬ ਕਿ ਜੇ ਇੱਕ ਚੀਜ਼ 20 ਗ੍ਰਾਮ ਆ ਤੇ ਬਾਕੀ ਚੀਜ਼ਾਂ ਵੀ 20 ਗ੍ਰਾਮ ਹੀ ਹੋਣੀਆਂ ਚਾਹੀਦੀਆਂ ਆ। ਇਹਦੇ ਵਿੱਚ ਮਿਸ਼ਰੀ ਜਿਹੜੀ ਉਹ ਧਾਗੇ ਵਾਲੀ ਹੀ ਪੈਣੀ ਆ। ਤੇ ਜਿਹੜੀ ਖਸਖਾਸ ਆ ਤੇ ਕਾਲੀ ਮਿਰਚ ਆ ਨਾ, ਉਹ ਮੈਂ ਮਤਲਬ ਕਿ ਆਪਣੀ ਮਰਜ਼ੀ ਨਾਲ ਪਾਉਣ ਲੱਗੀ ਆ। ਤੇ ਜਿਹੜੀ ਕਾਲੀ ਮਿਰਚ ਆ, ਮੈਂ 2 ਚਮਚ ਲਈ ਆ ਤੇ ਖਸਖਾਸ ਵੀ ਜਿਹੜੇ ਆ ਉਹ 2 ਤੋਂ 3 ਚਮਚ ਹੀ ਲਏ ਆ। ਅਗਰ ਕਾਲੀ ਮਿਰਚ ਵਿੱਚ ਜ਼ਿਆਦਾ ਪਾ ਦਿੱਤੀ ਨਾ, ਫਿਰ ਉਹ ਬੱਚੇ ਖਾਂਦੇ ਨਹੀਂ ਆ। ਸੋ ਜਿਹੜੀ ਸੌਂਫ ਤੇ ਜਿਹੜਾ ਸੁੱਕਾ ਧਨੀਆ ਸੀ ਨਾ, ਉਹ ਬਰਸਾਤੀ ਮੌਸਮ ਕਰਕੇ ਮੈਨੂੰ ਥੋੜ੍ਹਾ ਜਿਹਾ ਸਿੱਲਾ ਲੱਗਦਾ ਪਿਆ ਸੀਗਾ। ਇਸ ਕਰਕੇ ਮੈਂ ਨਾ ਇਹਨੂੰ ਪਹਿਲਾਂ ਹਲਕਾ ਜਿਹਾ ਰੋਸਟ ਕਰ ਲੈਣਾ ਆ, ਕਿਉਂ ਫਿਰ ਜਿਹੜਾ ਇਹ ਚੰਗੀ ਤਰ੍ਹਾਂ ਪੀਸਿਆ ਜਾਊਗਾ, ਨਹੀਂ ਤੇ ਫਿਰ ਇਹ ਚੰਗੀ ਤਰ੍ਹਾਂ ਪੀਸਿਆ ਨਹੀਂ ਜਾਂਦਾ। ਸੋ ਗੈਸ ਦਾ ਫਲੇਮ ਮੈਂ ਬਿਲਕੁਲ ਜਿਹੜਾ ਲੋ ਰੱਖਿਆ ਹੋਇਆ ਆ ਤੇ ਪੈਨ ਨੂੰ ਜਿਹੜਾ ਮੈਂ ਗਰਮ ਕਰ ਲਿਆ ਆ ਤੇ ਉਹਦੇ ਉੱਤੇ ਲਗਾਤਾਰ ਚਲਾਉਂਦੇ ਹੋਏ ਜਿਹੜਾ ਮੈਂ ਭੁੰਨ ਲੈਣਾ ਆ ਤੇ ਜਦੋਂ ਸਮੈਲ ਆਈ ਨਾ, ਉਦੋਂ ਤੱਕ ਹੀ ਭੁੰਨਣਾ ਆ।
ਉੱਧਰ ਆ ਜਿਹੜਾ ਸੁੱਕਾ ਧਨੀਆ ਆ, ਇਹਨੂੰ ਵੀ ਮੈਂ ਏਦਾਂ ਹੀ ਭੁੰਨ ਲੈਣਾ ਆ। ਇਹ ਇਸ ਤਰੀਕੇ ਨਾਲ ਨਾ ਜਦੋਂ ਅਸੀਂ ਭੁੰਨ ਲਾਂਗੇ ਨਾ, ਕਿਉਂਕਿ ਬਰਸਾਤੀ ਮੌਸਮ ਆ, ਇਸ ਕਰਕੇ ਥੋੜ੍ਹਾ ਥੋੜ੍ਹਾ ਸਿੱਲਾਪਨ ਹੁੰਦਾ ਨਾ, ਤੇ ਜਦੋਂ ਭੁੰਨ ਲਈਏ ਨਾ, ਫਿਰ ਜਲਦੀ ਵਧੀਆ ਤਰੀਕੇ ਨਾਲ ਪੀਸੇ ਜਾਂਦੇ ਆ। ਸੋ ਹਲਕਾ ਹਲਕਾ ਹੀ ਭੁੰਨਣਾ ਆ, ਸੇਕ ਹੀ ਲਵਾਉਣਾ ਇੱਕ ਤਰ੍ਹਾਂ ਦਾ। ਸੋ ਇਹਨੂੰ ਵੀ ਜਿਹੜਾ ਸੇਕ ਲੱਗ ਗਿਆ, ਸਮੈਲ ਆਉਣੀ ਸ਼ੁਰੂ ਹੋ ਗਈ ਆ। ਇਹਨੂੰ ਵੀ ਮੈਂ ਉਸੇ ਥਾਲੀ ਵਿੱਚ ਪਾ ਦੇਣਾ ਆ ਤੇ ਗੈਸ ਮੈਂ ਆਫ ਕਰ ਦੇਣਾ ਆ। ਜਿਹੜਾ ਪੈਨ ਆ ਪਹਿਲਾਂ ਹੀ ਗਰਮ ਆ, ਇਸ ਦੇ ਵਿੱਚ ਮੈਂ ਇਦਾਂ ਹੀ ਜਿਹੜੀ ਆ ਖਸਖਾਸ ਥੋੜ੍ਹੀ ਜਿਹੀ ਪਾ ਦੇਣੀ ਕਿ ਇਹਨੂੰ ਵੀ ਥੋੜ੍ਹਾ ਸੇਕ ਲੱਗ ਜਾਵੇ।
ਇਹਨੂੰ ਮੈਂ ਇੱਕ ਕੌਲੀ 'ਚ ਕੱਢ ਲੈਣਾ ਆ। ਸਾਰੀਆਂ ਚੀਜ਼ਾਂ ਜਿਹੜੀਆਂ ਤਿਆਰ ਹੋ ਗਈਆਂ ਆ। ਇੱਧਰ ਇਹਨੂੰ ਥੋੜ੍ਹੀ ਦੇਰ ਠੰਡਾ ਕਰ ਲਾਂਗੀ।
ਸੌਂਫ ਤੇ ਜਿਹੜਾ ਧਨੀਆ ਇਹ ਠੰਡਾ ਹੋ ਗਿਆ ਆ। ਇਹਨੂੰ ਜਿਹੜਾ ਆ ਹੁਣ ਮੈਂ ਮਤਲਬ ਕਿ ਥੋੜ੍ਹਾ ਥੋੜ੍ਹਾ ਕਰਕੇ ਪੀਸ ਲੂੰਗੀ। ਪਹਿਲਾਂ ਸੌਂਫ ਤੇ ਧਨੀਆ ਪੀਸ ਲੂੰਗੀ ਦੋ ਵਾਰ ਕਰਕੇ, ਫਿਰ ਬਦਾਮ ਪੀਸਾਂਗੀ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਪੀਸ ਲਾਂਗੀ। ਫਿਰ ਇਹਨਾਂ ਨੂੰ ਜਿਹੜਾ ਆ ਉਹ ਮੈਂ ਮਿਕਸ ਕਰ ਲੈਣਾ ਆ। ਬਸ ਇੰਨਾ ਹੀ ਕੰਮ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਮੇਰਾ ਬੇਟਾ ਛੋਟਾ ਸੀ ਨਾ, ਤਕਰੀਬਨ 4 ਸਾਲ ਦਾ ਸੀਗਾ ਮੇਰਾ ਬੇਟਾ ਵੱਡਾ, ਤੇ ਉਹਦੀ ਵੀ ਆਈਸਾਈਟ ਬਹੁਤ ਵੀਕ ਹੋ ਗਈ ਸੀਗੀ। ਮਤਲਬ ਕਿ ਉਹਦੀ ਇੱਕ ਅੱਖ ਦਾ ਜਿਹੜਾ ਨੰਬਰ ਸੀਗਾ ਉਹ 3 ਸੀਗਾ, ਇੱਕ ਦਾ ਨਹੀਂ, ਇੱਕ ਦਾ ਅੱਖ ਦਾ 3 ਸੀ ਤੇ ਇੱਕ ਦਾ 3.5 ਸੀਗਾ। ਤੇ ਜਦੋਂ ਅਸੀਂ ਡਾਕਟਰ ਨੂੰ ਚੈੱਕ ਕਰਾਇਆ ਸੀ ਨਾ ਉਸ ਟਾਈਮ ਦੇ ਉੱਤੇ, ਤੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੁੰਦੀ ਸੀਗੀ ਕਿ ਇਹਦੇ ਹੁਣੇ ਹੀ ਇਹਨੂੰ ਐਨਕ ਲੱਗ ਗਈ ਆ। ਤੇ ਮਤਲਬ ਕਿ ਜਦੋਂ ਸਕੂਲ ਜਾਣਾ, ਕਦੀ ਐਨਕ ਸਕੂਲ ਰਹਿ ਜਾਣੀ, ਕਿਉਂਕਿ ਬੱਚਾ ਸੀਗਾ ਤੇ ਸੰਭਾਲ ਨਹੀਂ ਚੱਕ ਸਕਦਾ ਸੀਗਾ। ਤੇ ਕਈ ਵਾਰੀ ਕੀ ਹੁੰਦਾ ਸੀਗਾ ਕਿ ਦੂਜੇ ਦਿਨ ਹੀ ਐਨਕ ਜਿਹੜੀ ਤੋੜ ਦਿੰਦਾ ਸੀਗਾ, ਤੇ ਮੈਨੂੰ ਨਾ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸੀਗੀ। ਫਿਰ ਮੈਂ ਨਾ ਇੱਕ ਵਾਰ ਟੀਵੀ ਦੇ ਉੱਤੇ ਨਾ ਇੱਕ ਡਾਕਟਰਸ ਦੀ ਮੀਟਿੰਗ ਚੱਲਦੀ ਪਈ ਸੀ, ਉੱਥੇ ਉਹਨਾਂ ਦੀ ਮਤਲਬ ਕਿ ਟੀਵੀ ਦੇ ਉੱਤੇ ਆਉਂਦਾ ਪਿਆ ਸੀਗਾ, ਤੇ ਉਹਨਾਂ ਨੇ ਜਿਹੜੇ ਅੱਜ ਕੱਲ੍ਹ ਬੱਚਿਆਂ ਦੀ ਆਈਸਾਈਟ ਵੀਕ ਹੁੰਦੀ ਆ ਨਾ, ਉਹਦੇ ਬਾਰੇ ਡਿਸਕਸ ਕਰਦੇ ਪਏ ਸੀਗੇ। ਤਾਂ ਉਹਨਾਂ ਨੇ ਉਦੋਂ ਉਹਦੇ ਵਿੱਚ ਕਿਹਾ ਸੀਗਾ ਕਿ ਹੋਮਿਓਪੈਥੀ ਦੀ ਜਿਹੜੀ ਦਵਾਈ ਆ ਨਾ, ਉਹਦੇ ਵਿੱਚ ਜਿਹੜਾ ਇਹਦਾ ਇਲਾਜ ਹੈਗਾ ਆ ਤੇ ਬੱਚਿਆਂ ਦੀ ਆਈਸਾਈਟ ਠੀਕ ਹੋ ਸਕਦੀ ਆ। ਫਿਰ ਮੈਂ ਜਿਹੜਾ ਆ ਆਪਣੇ ਬੇਟੇ ਨੂੰ ਜਿਹੜਾ ਆ ਉਹ ਹੋਮਿਓਪੈਥੀ ਦੀ ਦਵਾਈ ਲੈ ਕੇ ਦਿੱਤੀ ਸੀ, ਨਾਲ ਇੱਕ ਡਰੋਪ ਸੀਗੇ ਜੇ ਉਹ ਪਾਉਂਦੀ ਰਹੀ। ਤੇ ਫਿਰ ਨਾਲ ਇੱਕ ਕੰਮ ਮੈਂ ਹੋਰ ਕੀਤਾ ਸੀਗਾ, ਆਪਣੇ ਬੇਟੇ ਨੂੰ ਜਿਹੜਾ ਆ ਉਹ ਮੈਂ ਬੈਡਮਿੰਟਨ ਰਖਵਾ ਦਿੱਤਾ ਸੀਗਾ, ਪਾਰਕ ਵਿੱਚ ਲੈ ਕੇ ਜਾਂਦੀ ਸੀਗੀ, ਕਿਉਂਕਿ ਬੈਡਮਿੰਟਨ ਦੇ ਨਾਲ ਵੀ ਜਿਹੜੀ ਆਈਸਾਈਟ ਹੈ ਨਾ ਉਹ ਬਹੁਤ ਸਟਰੋਂਗ, ਮਤਲਬ ਕਿ ਆਈਸਾਈਟ ਜਿਹੜੀ ਆ ਉਹ ਬਹੁਤ ਵਧੀਆ ਹੋ ਜਾਂਦੀ ਆ। ਤੇ ਫਿਰ ਜਿਹੜਾ ਇੱਕ ਮੈਂ ਜਿਹੜਾ ਕੰਮ ਕੀਤਾ ਸੀ ਨਾ, ਉਹਨੂੰ ਹਰੀਆਂ ਸਬਜ਼ੀਆਂ ਬਹੁਤ ਖਵਾਈਆਂ ਸੀਗੀਆਂ। ਉਹਨੂੰ ਸਬਜ਼ੀਆਂ ਖਵਾਉਂਦੀ ਸੀ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਖਾ ਲੈਂਦਾ ਸੀਗਾ। ਫਿਰ ਉਹਨੇ ਮੈਨੂੰ ਪਹਿਲਾਂ ਕਿਹਾ ਕਿ ਮੰਮਾ, ਮੇਰੀ ਨਾ ਜਿਹੜੀ ਮੇਰੀ ਅੱਖਾਂ 'ਚੋਂ ਪਾਣੀ ਵਗਦਾ। ਫਿਰ ਜਦੋਂ ਅਸੀਂ ਆਈਸਾਈਟ ਚੈੱਕ ਕਰਾਈ ਤੇ ਫਿਰ ਇੱਕ ਅੱਖ ਦਾ 2 ਨੰਬਰ ਹੋ ਗਿਆ ਤੇ ਇੱਕ ਦਾ ਜਿਹੜਾ ਆ ਉਹ ਮਤਲਬ ਕਿ 1.75 ਹੋ ਗਿਆ। ਫਿਰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਉਹਦੀ ਹੌਲੀ ਹੌਲੀ ਜਿਹੜੀ ਆਈਸਾਈਟ ਆ ਉਹ ਠੀਕ ਹੁੰਦੀ ਰਹੀ ਤੇ ਫਿਰ ਅਸੀਂ ਦੁਬਾਰਾ ਚੈੱਕ ਹੀ ਨਹੀਂ ਕਰਾਈ, ਉਹਦੀ ਜਿਹੜੀ ਸਪੈਕਸ ਆ ਉਹ ਉਤਰ ਗਈ। ਸੋ ਇਹ ਜਿਹੜੀ ਦਵਾਈ ਵੀ ਆ ਨਾ, ਇਹ ਵੀ ਬਹੁਤ ਇਫੈਕਟ ਕਰਦੀ ਆ, ਬਟ ਇਹਨੂੰ ਤੁਸੀਂ ਬੱਚਿਆਂ ਨੂੰ ਜ਼ਰੂਰ ਦਿਓ ਜੇ ਬੱਚੇ ਖਾਂਦੇ ਆ। ਪਰ ਇਹਦੇ ਨਾਲ ਨਾਲ ਜਿਹੜਾ ਆ ਬੱਚਿਆਂ ਨੂੰ ਹਰੀਆਂ ਸਬਜ਼ੀਆਂ ਜ਼ਰੂਰ ਖਾਣ ਨੂੰ ਦਿਓ। ਤੇ ਹਰੀਆਂ ਸਬਜ਼ੀਆਂ ਜਿਹੜੀਆਂ ਆ ਨਾ, ਉਹਨਾਂ ਦੇ ਨਾਲ ਜਿਹੜਾ ਬੱਚਿਆਂ ਦੀ ਸਿਹਤ ਦੇ ਉੱਤੇ ਬਹੁਤ ਵਧੀਆ ਅਸਰ ਪੈਂਦਾ ਆ। ਹਰੀਆਂ ਸਬਜ਼ੀਆਂ ਦੇ ਨਾਲ ਹੀ ਜਿਹੜਾ ਆ ਉਹ ਅੱਖਾਂ ਦੀ ਰੋਸ਼ਨੀ ਵੀ ਠੀਕ ਹੋ ਜਾਂਦੀ। ਅੱਜ ਕੱਲ੍ਹ ਦੇ ਇੱਕ ਟ੍ਰੈਂਡ ਹੀ ਬਣ ਗਿਆ ਕਿ ਹਰੇਕ ਛੋਟੇ ਬੱਚੇ ਨੂੰ ਜਿਹੜੀ ਆ ਉਹ ਸਪੈਕਸ ਲੱਗੀ ਹੋਈ ਆ। ਸੋ ਮੇਰੀ ਜਿਹੜੀ ਇਹ ਇੱਕ ਨੂੰ ਦਵਾਈ ਕਹਿ ਲਓ ਜਾਂ ਕੁਛ ਵੀ ਕਹਿ ਲਓ, ਇਹ ਬਣ ਕੇ ਤਿਆਰ ਆ। ਮੈਂ ਸਾਰੀਆਂ ਚੀਜ਼ਾਂ ਨੂੰ ਪੀਸ ਲਿਆ ਆ ਤੇ ਇਹਨਾਂ ਨੂੰ ਇੱਕ ਡੱਬੇ ਵਿੱਚ ਪਾ ਕੇ ਰੱਖ ਦਿੱਤਾ ਆ। ਇਹਨੂੰ ਜਿਹੜਾ ਆ ਤੁਸੀਂ ਦੁੱਧ ਦੇ ਨਾਲ ਖਾ ਸਕਦੇ ਹੋ।
ਟਾਈਮ ਹੋ ਗਿਆ ਆ ਤੇ ਮੈਂ ਜਿਹੜਾ ਸਾਰਾ ਕੰਮ ਕਰ ਲਿਆ ਆ। ਸਾਡਾ ਡਿਨਰ ਹੋ ਗਿਆ ਸੀ, ਕਿਸੇ ਨੇ ਦਲੀਆ ਖਾ ਲਿਆ, ਕਿਸੇ ਨੇ ਖਿਚੜੀ ਤੇ ਕਿਸੇ ਨੇ ਫੁਲਕੇ। ਤੇ ਇੱਧਰ ਮੈਂ ਭਾਂਡੇ ਧੋ ਕੇ ਰੱਖ ਦਿੱਤੇ ਆ, ਇੱਧਰ ਭਿੰਡੀਆਂ ਵੀ ਧੋ ਕੇ ਰੱਖ ਦਿੱਤੀਆਂ ਆ। ਸਵੇਰੇ ਬਣਨੀਆਂ ਭਿੰਡੀਆਂ, ਕਿੰਨੀ ਦੇਰ ਬਾਅਦ ਜਿਹੜਾ ਅਸੀਂ ਭਿੰਡੀਆਂ ਦੀ ਸਬਜ਼ੀ ਬਣਾਉਣ ਲੱਗੇ ਆਂ। ਇਹਨੂੰ ਮੈਂ ਧੋ ਕੇ ਰੱਖ ਦਿੱਤਾ ਆ ਤੇ ਇਸ ਕੱਪੜੇ ਨਾਲ ਢੱਕ ਦੇਣਾ ਆ। ਸਵੇਰ ਤੱਕ ਇਹਨਾਂ ਨੇ ਜਿਹੜਾ ਆ ਆਪੇ ਸੁੱਕ ਜਾਣਾ ਆ।
ਗੁੱਡ ਮਾਰਨਿੰਗ, ਸਵੇਰ ਦਾ ਟਾਈਮ ਹੋ ਗਿਆ। ਮੈਂ ਹੁਣੇ ਪਾਠ ਕਰਕੇ ਹਟੀ ਹਾਂ ਤੇ ਮੈਂ ਜਦੋਂ ਸਵੇਰੇ 5 ਵਜੇ ਉੱਠੀ ਤਾਂ ਮੰਮੀ ਨੇ ਨਾ ਸਵੇਰੇ ਸਬਜ਼ੀ ਕੱਟ ਕੇ ਬਣਾ ਦਿੱਤੀ। ਰਾਤੀ ਮੈਂ ਤੁਹਾਨੂੰ ਦਿਖਾਇਆ ਸੀ ਨਾ ਕਿ ਮੈਂ ਭਿੰਡੀਆਂ ਧੋ ਕੇ ਰੱਖੀਆਂ ਆ, ਤੇ ਮੰਮੀ ਨੇ ਨਾ ਸਬਜ਼ੀ ਕੱਟ ਕੇ ਬਣਾ ਦਿੱਤੀ ਸੀ ਸਵੇਰੇ। ਤੇ ਉਹ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ ਪਈ ਸੀ, ਮੈਂ ਸੋਚਿਆ ਕਿ ਚਲੋ ਸਬਜ਼ੀ ਬਣਾ ਦਿੰਨੀ ਆ। ਤੇ ਉਸ ਤੋਂ ਬਾਅਦ ਮੈਂ ਪਾਠ ਕਰਕੇ ਤੇ ਹੁਣ ਮੈਂ ਜਿਹੜਾ ਫ੍ਰੀ ਹੋਈ ਆ ਤੇ ਹੁਣ ਜਿਹੜਾ 8 ਵਜੇ ਦਾ ਟਾਈਮ ਆ ਤੇ ਮੈਂ ਹੁਣ ਚਾਹ ਪੀਣੀ ਆ ਤੇ ਫਿਰ ਜਿਹੜਾ ਥੋੜ੍ਹੀ ਦੇਰ ਰੈਸਟ ਕਰਕੇ ਤੇ ਫੁਲਕੇ ਬਣਾਉਣੇ ਆ, ਕਿਉਂਕਿ ਅੱਧਾ ਕੰਮ ਤੇ ਮੇਰਾ ਹਲਕਾ ਹੋ ਗਿਆ, ਮੰਮੀ ਨੇ ਕਰ ਦਿੱਤਾ ਆ। ਸੋ ਮੈਂ ਸਿਰਫ ਜਿਹੜੇ ਉਹ ਫੁਲਕੇ ਹੀ ਬਣਾਉਣੇ ਆ। ਤੇ ਅੱਜ ਦਾ ਜਿਹੜਾ ਬਾਹਰ ਦਾ ਮੌਸਮ ਆ ਨਾ, ਅੱਜ ਫੇਰ ਬੱਦਲ ਹੋਇਆ ਆ, ਹਲਕਾ ਹਲਕਾ ਜਿਹਾ ਬੱਦਲ ਆ। ਵੈਸੇ ਮੈਂ ਬਾਹਰ ਜਾ ਕੇ ਨਹੀਂ ਵੇਖਿਆ, ਕਿਉਂਕਿ ਸਾਨੂੰ ਵੇਖਣ ਵਾਸਤੇ ਨਾ ਕੋਠੇ ਤੇ ਜਾਣਾ ਪੈਂਦਾ ਆ, ਫੇਰ ਹੀ ਪਤਾ ਲੱਗਦਾ ਕਿ ਬਾਹਰ ਦਾ ਮੌਸਮ ਕਿਹੋ ਜਿਹਾ ਆ। ਤੇ ਕੱਲ੍ਹ ਵੀ ਧੁੱਪ ਨਿਕਲੀ ਸੀ, ਪਰਸੋਂ ਵੀ ਧੁੱਪ ਨਿਕਲੀ ਸੀ, ਬਟ ਅੱਜ ਥੋੜ੍ਹਾ ਜਿਹਾ ਬੱਦਲ ਆ। ਬੱਦਲ ਵੇਖ ਕੇ ਤੇ ਵੈਸੇ ਮਨ ਉਦਾਸ ਹੋ ਜਾਂਦਾ ਆ। ਮੀਂਹ ਜਿਹੜਾ ਨਾ ਉਹ ਚੰਗਾ ਹੀ ਨਹੀਂ ਲੱਗਦਾ ਪਿਆ, ਕਿਉਂਕਿ ਤੁਹਾਨੂੰ ਪਤਾ ਆ ਕਿ ਮੀਂਹ ਦੇ ਕਾਰਨ ਕਿੰਨਾ ਜ਼ਿਆਦਾ ਜਿਹੜਾ ਆ ਉਹ ਦਰਿਆਵਾਂ ਦੇ ਵਿੱਚ ਪਾਣੀ ਆਉਣ ਕਾਰਨ ਤੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ ਆ। ਮਤਲਬ ਕਿ ਵੇਖ ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਆ ਲੋਕਾਂ ਦੇ ਘਰਾਂ ਦੇ ਵਿੱਚ। ਲੋਕਾਂ ਦੀ ਉਹ ਸਾਰੀ ਉਮਰ ਦੀ ਕਮਾਈ ਹੋਈ ਜਿਹੜੀ ਪੂੰਜੀ ਸੀਗੀ, ਉਹਨਾਂ ਦੀ ਜਿਹੜੀ ਮਿਹਨਤ ਸੀ, ਉਹਨਾਂ ਦੇ ਜਿਹੜੇ ਘਰ ਆ, ਉਹ ਮਿੰਟਾਂ ਸਕਿੰਟਾਂ ਵਿੱਚ ਜਿਹੜੇ ਆ ਉਹ ਪਾਣੀ ਵਿੱਚ ਰੁੜ੍ਹਦੇ ਜਾ ਰਹੇ ਆ। ਜਾਨਵਰਾਂ ਵੱਲ ਵੇਖ ਵੇਖ ਕੇ ਬਹੁਤ ਦੁੱਖ ਹੁੰਦਾ ਆ। ਉਹ ਤੇ ਵਿਚਾਰੇ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਹੈ ਨਾ ਕਿ ਉਹਨਾਂ ਨੂੰ ਮਤਲਬ ਕਿ ਬਹੁਤ ਔਖਾ ਜਿਹੜਾ ਟਾਈਮ ਆ ਉਹ ਆਇਆ ਆ। ਤੇ ਸਭ ਤੋਂ ਜ਼ਿਆਦਾ ਜਿਹੜਾ ਫਸਲਾਂ ਖਰਾਬ ਹੋ ਗਈਆਂ ਆ, ਕਿਸਾਨਾਂ ਦਾ ਕਿੰਨਾ ਬੁਰਾ ਹਾਲ ਆ, ਕਿਸਾਨਾਂ ਦਾ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਹੋ ਗਿਆ ਆ।
ਤੇ ਇਕੱਲਾ ਉਹਨਾਂ ਦਾ ਨੁਕਸਾਨ ਨਹੀਂ ਹੋਇਆ, ਸਾਡਾ ਵੀ ਹੋਇਆ, ਕਿਉਂਕਿ ਇਹ ਕਿਸਾਨਾਂ ਦੇ ਆਲੇ ਦੁਆਲੇ ਸਾਡੇ ਸਾਰਿਆਂ ਦੀ ਜ਼ਿੰਦਗੀ ਘੁੰਮਦੀ ਆ। ਅਗਰ ਉਹ ਅੰਨ ਨਹੀਂ ਉਗਾਉਣਗੇ, ਉਹਨਾਂ ਦੀਆਂ ਫਸਲਾਂ ਖਰਾਬ ਹੋਣਗੀਆਂ ਤੇ ਅਸੀਂ ਕਿੱਥੋਂ ਖਾਵਾਂਗੇ? ਸੋ ਉਹਨਾਂ ਦੇ ਨਾਲ ਹੀ ਇੱਕ ਜ਼ਿਮੀਂਦਾਰ ਦੇ ਆਲੇ ਦੁਆਲੇ ਜਿਹੜੇ ਆ ਸਾਰੇ ਰੁਜ਼ਗਾਰ ਚੱਲਦੇ ਆ, ਸਾਰੇ ਕਿੱਤੇ ਚੱਲਦੇ ਆ ਤੇ ਸਾਰਿਆਂ ਦੀ ਰੋਜੀ ਰੋਟੀ ਚੱਲਦੀ ਆ। ਸੋ ਵਾਹਿਗੁਰੂ ਜਿਹੜਾ ਆ ਉਹ ਸਭ ਦਾ ਭਲਾ ਕਰੇ ਤੇ ਜਲਦੀ ਜਲਦੀ ਜਿਹੜਾ ਸਾਰਾ ਕੁਛ ਆ ਉਹ ਠੀਕ ਕਰੇ ਤੇ ਸਾਰੇ ਜਿਹੜੇ ਆਪਣੀ ਜ਼ਿੰਦਗੀ ਵਿੱਚ ਜਿਹੜੇ ਆ ਉਹ ਜਲਦੀ ਜਲਦੀ ਜਿਹੜੇ ਆ ਉਹ ਪਹਿਲਾਂ ਵਾਂਗ ਜਿਹੜੇ ਉਹ ਜੀਣ ਲੱਗਣ। ਪਰ ਜਿਨ੍ਹਾਂ ਦਾ ਘਰਾਂ ਦੇ ਘਰ ਪਾਣੀ ਵਿੱਚ ਰੁੜ ਗਏ ਆ ਨਾ, ਉਹਨਾਂ ਲਈ ਤੇ ਇੱਕ ਬਹੁਤ ਵੱਡਾ ਦੁੱਖ ਆ ਤੇ ਫਿਰ ਵੀ ਵਾਹਿਗੁਰੂ ਜਿਹੜਾ ਆ ਉਹ ਭਲਾ ਕਰਨ। ਸੋ ਇਹ ਸੀਗਾ ਮੇਰਾ ਅੱਜ ਦਾ ਵਲੌਗ ਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਇਸਨੂੰ ਲਾਈਕ ਕਰ ਦਿਆ ਕਰੋ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਹੁਣ ਜਿਹੜਾ ਹੈ ਨੈਕਸਟ ਵੀਡੀਓ ਵਿੱਚ ਮਿਲਦੇ ਆ। ਕੋਸ਼ਿਸ਼ ਕਰਾਂਗੀ ਕਿ ਇਸ ਤੋਂ ਵੀ ਵਧੀਆ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂ, ਕੁਝ ਮੋਟੀਵੇਸ਼ਨਲ ਹੋਵੇ ਜਿਸ ਵਿੱਚੋਂ ਤੁਸੀਂ ਕੁਝ ਸਿੱਖ ਸਕੋ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਤੁਹਾਨੂੰ ਕੁਝ ਮਤਲਬ ਕਿ ਸਿਖਾ ਸਕਾਂ ਤੇ ਆਪ ਵੀ ਸਿੱਖ ਸਕਾਂ। ਤੇ ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.